ਕੀ ਨਾਮ ਤੁਹਾਡਾ?
ਸਰ ਜੀ, ਮੇਰਾ ਨਾਂ ਸੁੱਖੀ ਹੈ।
ਕੀ ਕਹਾਣੀ ਹੈ ਤੁਹਾਡੀ, ਕੀ ਗੱਲ ਹੈ ਸਾਰੀ?
ਸਰ ਜੀ, ਮੇਰੀ ਬੇਟੀ ਬਾਹਰ ਗਈ ਸੀ ਅੱਜ ਤੋਂ 6 ਮਹੀਨੇ ਪਹਿਲਾਂ ਅਤੇ 26 ਸਾਲ ਦੀ ਉਹਦੀ ਉਮਰ ਆ। ਇੱਕ ਉਹਦਾ ਬੇਟਾ ਆ, ਡਿਵੋਰਸ ਉਹਦਾ ਹੋਇਆ ਹੋਇਆ ਬੇਟੀ ਦਾ, ਠੀਕ ਆ। ਵੀ ਚਲੋ ਮੈਂ ਇਸ ਕਰਕੇ ਬਾਹਰ ਭੇਜਤੀ ਵੀ ਮੇਰੀ ਭਰਜਾਈ ਕਹਿੰਦੀ ਆ ਕੋਈ ਨਹੀਂ ਤੂੰ ਦੀਦੀ ਬਾਹਰ ਭੇਜ ਦੇ ਵੀ ਮੈਂ ਵਧੀਆ ਕੰਮ 'ਤੇ ਇੱਥੇ ਲਵਾਉਂਗੀ। ਪਤਾ ਨਹੀਂ ਮੇਰੀ ਬੇਟੀ ਨਾਲ ਬਾਹਰ ਜਾ ਕੇ ਉਹਨਾਂ ਨੇ ਕੀ ਕੀਤਾ ਕੀ ਨਹੀਂ, ਬਹੁਤ ਜ਼ਿਆਦਾ ਬਹੁਤ ਪਰੇਸ਼ਾਨ ਕੀਤਾ ਉਹਨੂੰ। ਬੇਟੀ ਰੋ ਰੋ ਰਿਕਾਰਡਿੰਗਾਂ ਭੇਜਦੀ ਸੀ ਵੀ ਮੈਨੂੰ ਇੱਕ ਵਾਰੀ ਇੱਥੋਂ ਕੱਢਿਆ ਜਾਵੇ, ਨਹੀਂ ਤਾਂ ਇੱਥੇ ਮੈਨੂੰ ਮਾਰ ਦੇਣਗੇ, ਮੰਮੀ ਮੈਨੂੰ ਇੱਕ ਵਾਰੀ ਬਚਾ ਲਓ। ਸਾਰੇ ਪ੍ਰੂਫ ਸਰ ਜੀ ਮੇਰੇ ਕੋਲੇ ਹੈਗੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਮੇਰੇ ਵੀਰਾਂ ਨੂੰ, ਕੇਂਦਰ ਸਰਕਾਰ ਨੂੰ, ਠੀਕ ਆ, ਮੁੱਖ ਮੰਤਰੀ ਨੂੰ, ਠੀਕ ਆ, ਸਿਮਰਨਜੀਤ ਮਾਨ ਨੂੰ, ਠੀਕ ਆ, ਵੀ ਮੇਰੀ ਬੇਟੀ ਨੂੰ ਸਾਰੇ ਮੇਰੇ ਵੀਰ ਪ੍ਰਸ਼ਾਸਨ ਨੂੰ ਵੀ ਮੇਰੀ ਬੇਨਤੀ ਹੈ, ਮੇਰੀ ਕੋਈ ਕਾਰਵਾਈ ਨਹੀਂ ਹੋਣ ਡਈ, ਕਾਰਵਾਈ ਕੀਤੀ ਜਾਵੇ। ਅੱਜ ਲਾਸਟ ਕਾਲ ਆ, ਇੱਕ ਹਫ਼ਤਾ ਹੋ ਗਿਆ ਕੁੜੀ ਨਾਲ ਹੋਈ ਨੂੰ। ਉਹਨੇ ਮੈਨੂੰ ਕਿਹਾ ਮੰਮੀ ਮੈਨੂੰ ਕੁੱਟਮਾਰ ਬਹੁਤ ਕਰਦੇ ਆ, ਮੈਨੂੰ ਬਚਾ ਲੈ ਇੱਕ ਵਾਰੀ। ਮੇਰੀ ਬੇਟੀ ਦਾ ਮੁੜ ਕੇ ਫੋਨ ਨਹੀਂ ਲੱਗਿਆ, ਮੇਰੇ ਨਾਲ ਕੋਈ ਗੱਲ ਨਹੀਂ ਹੋ ਰਹੀ। ਮੈਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਹਾਂ। ਛੋਟਾ ਜਿਹਾ ਉਹਦਾ ਬੇਟਾ ਆ ਵਿਚਾਰੀ ਦਾ। ਮੈਨੂੰ ਕੁਛ ਸਮਝ ਨਹੀਂ ਲੱਗਦੀ ਮੈਂ ਕੀ ਕਰਾਂ। ਮੇਰੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਮੇਰੀ ਬੇਟੀ ਕਢਾਈ ਜਾਵੇ, ਮੈਂ ਬਹੁਤ ਜ਼ਿਆਦਾ ਤੰਗ ਆ। ਮੇਰੀ ਬੇਟੀ ਨਾਲ ਪਤਾ ਨਹੀਂ ਉੱਥੇ ਕੀ ਹੋ ਰਿਹਾ ਵਿਚਾਰੀ ਨਾਲ, ਕੀ ਨਹੀਂ ਹੋ ਰਿਹਾ। ਇੱਥੇ ਮੇਰਾ ਮੰਦਾ ਹਾਲ, ਉੱਥੇ ਉਹਦਾ ਪਤਾ ਨਹੀਂ ਮੰਦਾ ਹਾਲ। ਉਹਦਾ ਛੋਟਾ ਜਿਹਾ ਬੇਟਾ ਆ, ਮੈਂ ਮਸਾਂ ਹੀ ਪਾਲਦੀ ਆ ਉਹਨੂੰ। ਮੈਂ ਇੰਨੇ ਜੋਗੀ ਸਰ ਹੈ ਨੇ। ਮੇਰੇ ਹੱਥ ਬੰਨ੍ਹ ਕੇ ਸਾਰੇ ਵੀਰਾਂ ਨੂੰ ਬੇਨਤੀ ਆ, ਮੇਰੀ ਬੇਟੀ ਬਚਾਈ ਜਾਵੇ, ਠੀਕ ਆ। ਮੁੱਖ ਮੰਤਰੀ ਨੂੰ ਮੇਰੀ ਬੇਨਤੀ ਆ, ਪ੍ਰਸ਼ਾਸਨ ਨੂੰ ਮੇਰੀ ਬੇਨਤੀ ਆ, ਮੇਰੀ ਹੈਲਪ ਕੀਤੀ ਜਾਵੇ ਗਰੀਬਣੀ ਦੀ। ਮੈਂ ਚਾਹ ਦੀ ਰੇਹੜੀ ਲਾ ਕੇ ਆਪਦਾ ਟਾਈਮ ਪਾਸ ਕਰਦੀ ਆ, ਮੈਨੂੰ ਕੁਝ ਵੀ ਪਤਾ ਨਹੀਂ ਲੱਗਦਾ ਹੈਗਾ। ਸਰ ਜੀ, ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ, ਠੀਕ ਆ, ਵੀ ਮੇਰੀ ਬੇਟੀ ਦੀ ਹੈਲਪ ਕੀਤੀ ਜਾਵੇ। ਬਾਹਰ ਮੈਂ ਤਾਂ ਭੇਜਿਆ ਸੀਗਾ, ਚੱਲ ਉਹਦਾ ਛੋਟਾ ਜਿਹਾ ਬੇਟਾ ਆ, ਉਹਦੀ ਹੈਲਪ ਹੋ ਜੂਗੀ, ਵਿਚਾਰੀ ਕੁਛ ਆਪਦੀ ਮੇਰੇ ਜੀਂਦੇ ਜੀਂਦੇ ਬਣਾ ਲੂਗੀ।
ਜਿਹੜੇ ਮੀਤ ਹੇਰ ਐਮਪੀ ਆ ਸਾਡੇ punjab ਦੇ, ਮੇਰੀ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਵੀਰ ਨੂੰ ਵੀ ਮੇਰੀ ਹੈਲਪ ਕੀਤੀ ਜਾਵੇ, ਮੇਰੀ ਬੱਚੀ ਦੀ ਹੈਲਪ ਕੀਤੀ ਜਾਵੇ, ਠੀਕ ਆ। ਉਧਰ ਮੇਰੀ ਬੇਟੀ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਆ, ਠੀਕ ਆ। ਮੇਰੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ, ਫਿਰ ਮੇਰੇ ਵੀਰਾਂ ਨੂੰ ਇਹੀ ਬੇਨਤੀ ਆ ਵੀ ਮੇਰੀ ਜਿੱਥੋਂ ਤੱਕ ਵੀ ਵੀਡੀਓ ਜਾਂਦੀ ਆ, ਮੇਰੀ ਹੈਲਪ ਕੀਤੀ ਜਾਵੇ। ਮੈਂ ਇੱਕ Oman ਦੇ ਵਿੱਚ ਭੇਜੀ ਸੀ ਸਰ, ਮੇਰੀ ਭਰਜਾਈ ਲੈ ਕੇ ਗਈ ਸਿਮਰਨ ਕੌਰ।
ਕਿਹੜੀ ਥਾਂ ਤੇ?
ਉਹਨੇ ਪਤਾ ਨਹੀਂ ਪੈਸੇ ਲਏ ਆ, ਉਹਨੇ ਕੀ ਕੀਤਾ ਆ। ਜੇ ਮੈਂ ਹੁਣ ਉਹਨੂੰ ਕਹਿ ਦਿੰਦੀ ਆ ਵੀ ਭਰਜਾਈ ਭਾਬੀ ਮੇਰੀ ਕੁੜੀ ਬੁਲਾ ਦੇ, ਉਹ ਮੈਨੂੰ ਕਹਿੰਦੀ 3 ਲੱਖ ਰੁਪਈਆ ਭਰ ਅਤੇ ਮੈਂ ਤੇਰੀ ਕੁੜੀ ਇੱਧਰ ਬੁਲਾ ਦਿੰਦੀ ਆ। ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਉਹਦੀ ਮਾਂ ਨੂੰ 70,000 ਰੁਪਈਆ ਦਿੱਤਾ, ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ। ਸੋਹਲ ਖਾਲਸਾ ਉਹਦਾ ਪਿੰਡ ਆ ਸਰ ਜੀ, ਮਲਸੀਆਂ ਸੀ, ਉਹਨਾਂ ਨੂੰ ਪੈਸੇ ਦਿੱਤੇ ਆ 70,000 ਰੁਪਈਆ।
ਮੇਰੀ ਕੋਈ ਸੁਣਵਾਈ ਨਹੀਂ। ਮੇਰੀ ਹੱਥ ਬੰਨ੍ਹ ਕੇ ਇਹੀ ਵੀਰਾਂ ਨੂੰ ਬੇਨਤੀ ਆ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਮੇਰੀ ਬੇਟੀ ਘਰੇ ਬੁਲਾਈ ਜਾਵੇ।
ਕਿੰਨੇ ਪੈਸੇ ਲਾ ਕੇ ਭੇਜੇ ਸੀ, ਕਿਵੇਂ ਪੈਸੇ ਲਾਏ ਸੀ?
ਸਰ ਜੀ, ਇਹਨਾਂ ਨੇ 70,000 ਰੁਪਏ 'ਚ ਇੱਥੇ ਗੱਲ ਹੋਈ ਸੀਗੀ, 15,000 ਏਅਰਪੋਰਟ 'ਤੇ ਬੰਬੇ ਸ਼ੋਅ ਕਰਾਉਣਾ ਸੀਗਾ, ਅਸੀਂ ਕੈਸ਼ ਸ਼ੋਅ ਕਰਾਇਆ 15,000 ਅਤੇ 70,000 ਰੁਪਈਆ ਇੱਥੋਂ ਲਿਆ। ਮੇਰੇ ਕੋਲ ਸਟਾਂਪ ਵੀ ਬਣਿਆ ਹੋਇਆ, ਮੇਰੇ ਕੋਲ ਸਾਰੇ ਬਕਾਇਦਾ ਪ੍ਰੂਫ ਆ ਬੇਟੀ ਦੇ, ਸਾਰਾ ਕੁਛ ਆ ਸਾਡੇ ਕੋਲ, ਜਿੱਥੋਂ ਬੇਟੀ ਪੈਸੇ ਦੇ ਕੇ ਆਈ ਹੈਗੀ ਸਿਮਰਨ ਕੌਰ ਦੀ ਮੰਮੀ ਨੂੰ, ਚਰਨਜੀਤ ਨੂੰ ਪੈਸੇ ਅਸੀਂ ਉੱਥੇ ਫੜਾਏ ਆ ਉਹਨੂੰ, ਦੂਜੇ ਆਪਣੇ ਮਲਸੀਆਂ ਪੈਸੇ ਫੜਾ ਕੇ ਆਏ ਆ। ਸਿਮਰਨ ਕੌਰ ਨੇ ਫੋਨ ਕੀਤਾ ਸੀ ਵੀ ਮੰਮੀ ਨੂੰ ਤੁਸੀਂ ਪੈਸੇ ਫੜਾ ਆਓ ਜਾ ਕੇ, ਅਸੀਂ ਦੋਵੇਂ ਮਾਵਾਂ ਧੀਆਂ ਪੈਸੇ ਫੜਾ ਕੇ ਆਈਆਂ ਆ।
ਹੁਣ ਤੁਸੀਂ ਗੱਲ ਕੀਤੀ ਸਿਮਰਨ ਕੌਰ ਨਾਲ?
ਸਿਮਰਨ ਕੌਰ ਕੋ ਸੁਣਦੀ ਨਹੀਂ। ਸਿਮਰਨ ਕੌਰ ਕਹਿੰਦੀ ਹੈ ਮੈਨੂੰ 3 ਲੱਖ ਰੁਪਈਆ ਦਿਓ ਅਤੇ ਮੈਂ ਤੁਹਾਡੀ ਬੇਟੀ ਇੰਡੀਆ ਮੰਗਾ ਦਿੰਦੀ ਆ। ਬੇਟੀ ਦਾ ਹੁਣ
ਤੁਸੀਂ ਜਦੋਂ ਦੁਬਾਰਾ ਵੀ ਲਿਆ ਸੀ?
ਹਾਂਜੀ, ਲੱਖ ਰੁਪਈਆ ਕਰਜ਼ਾ ਲਿਆ, ਸਟਾਮ ਤਾਂ ਮੇਰੇ ਕੋਲ ਆ, ਸਟਾਮ ਬਣਿਆ ਹੋਇਆ ਆ, ਲੱਖ ਰੁਪਈਆ।
ਲਾਸਟ ਟਾਈਮ ਕਿਦੋਂ ਗੱਲ ਹੋਈ ਤੁਹਾਡੀ ਬੇਟੀ ਨਾਲ?
ਲਾਸਟ ਇੱਕ ਹਫ਼ਤਾ ਹੋ ਗਿਆ ਸਰ ਜੀ ਗੱਲ ਹੋਈ ਨੂੰ।
ਕੀ ਕਹਿ ਰਹੀ ਸੀ?
ਉਹ ਮੈਨੂੰ ਬਸ ਉਹਨੇ ਇਹੀ ਗੱਲ ਕਹੀ, ਕਹਿੰਦੀ ਮੰਮੀ ਮੈਨੂੰ ਇੱਕ ਵਾਰੀ ਇੱਥੋਂ ਕੱਢ ਲਾ ਬਸ, ਮੇਰਾ ਬਹੁਤ ਮੰਦਾ ਹਾਲ ਹੈ, ਮੈਨੂੰ ਕੁੱਟਮਾਰ ਬਹੁਤ ਕਰਦੇ। ਮੁੜ ਕੇ ਬੇਟੀ ਦਾ ਨੈੱਟ ਬੰਦ ਹੋ ਗਿਆ, ਬੇਟੀ ਨੇ ਮੁੜ ਕੇ ਮੇਰੇ ਨਾਲ ਗੱਲ ਨਹੀਂ ਕੀਤੀ। ਬਾਅਦ 'ਚ ਜਿਹੜੀ ਉਹਨੇ ਮੈਨੂੰ ਲਾਸਟ ਰਿਕਾਰਡਿੰਗ ਭੇਜੀ, ਉਹਦੇ ਵਿੱਚ ਕਿਹਾ ਆ ਵੀ ਮੰਮੀ ਇਹਨਾਂ ਨੇ ਮੇਰੇ ਕੱਪੜੇ ਲਾਹ ਕੇ ਤਲਾਸ਼ੀ ਕੀਤੀ, ਪਹਿਲਾਂ ਮੈਨੂੰ ਆਫਿਸ ਲੈ ਕੇ ਗਏ, ਆਫਿਸ ਤੋਂ ਫਿਰ ਮੈਨੂੰ ਵਾਪਸੀ ਲਿਆਂਦੇ, ਆ ਕੇ ਉਹਨਾਂ ਨੇ ਮੇਰੇ ਕੱਪੜੇ ਲਾਹੇ। ਕਹਿੰਦੀ ਮਾਮੀ, ਕਹਿੰਦੀ ਵੀ ਜੋ ਹੁੰਦਾ ਤੁਹਾਡੇ ਕੋਲੋਂ ਤੁਸੀਂ ਕਰੋ। ਸਿਮਰਨਜੀਤ ਕੌਰ ਕਹਿੰਦੀ ਜੋ ਹੁੰਦਾ ਤੁਸੀਂ ਕਰੋ, ਮੇਰੀ ਕੋਈ ਗਰੰਟੀ ਨਹੀਂ, ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਜੋ ਮਰਜ਼ੀ ਤੁਸੀਂ ਕੁੜੀ ਨਾਲ ਕਰੋ। ਉਦਣ ਤੋਂ ਕੁੜੀ ਦਾ ਨੈੱਟ ਬੰਦ ਹੋ ਰਿਹਾ ਆ, ਚਾਹੇ ਸਿਮਰਨਜੀਤ ਨੂੰ ਪਤਾ ਆ ਮੇਰੀ ਬੇਟੀ ਦਾ ਅਤੇ ਚਾਹੇ ਘਰ ਵਾਲਿਆਂ ਨੂੰ ਪਤਾ। ਜੇ ਮੈਂ ਸਿਮਰਨ ਕੌਰ ਨੂੰ ਕਹਿੰਦੀ ਹਾਂ ਤੂੰ ਮੈਨੂੰ ਪਤਾ ਕਰਕੇ ਦੱਸ ਮੇਰੀ ਬੇਟੀ ਕਿੱਥੇ ਆ, ਸਿਮਰਨ ਕੌਰ ਕਹਿੰਦੀ ਮੈਨੂੰ ਨਹੀਂ ਪਤਾ, ਆਪ ਹੀ ਤੂੰ ਦੇਖ ਕਿੱਥੇ ਆ ਤੇਰੀ ਬੇਟੀ, ਮੈਂ ਕੁਛ ਨਹੀਂ ਕਰ ਸਕਦੀ। ਸਿਮਰਨ ਕੌਰ ਮੈਨੂੰ ਇਹ ਜਵਾਬ ਦਿੰਦੀ ਆ ਮੂਹਰੋਂ ਸਰ।
ਪ੍ਰਸ਼ਾਸਨ ਕੋਲ ਗਏ ਕਿਸੇ ਕੋਲ?
ਹਾਂਜੀ ਸਰ, ਮੈਂ ਗਈ ਆਂਗੀ, ਮੈਂ ਦੂਜੇ ਦੇ ਆਪਣੇ ਦੇ ਇੱਥੇ ਬੋਵਨ ਸੈੱਲ ਵੀ ਦਰਖਾਸਤ ਦਿੱਤੀ ਆ, ਫਿਰ ਮੈਂ ਇੱਥੇ ਮੁੱਖ ਮੰਤਰੀ ਨੂੰ ਵੀ ਦਰਖਾਸਤ ਦਿੱਤੀ ਆ, ਸਿਮਰਨਜੀਤ ਮਾਨ ਨੂੰ ਵੀ ਅਰਜ਼ੀ ਲਾਈ ਆ। ਠੀਕ ਆ ਸਰ, ਮੈਂ ਸਾਰੇ ਪਾਸੇ ਘੁੰਮੀ ਆ, ਮੇਰੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੋਈ ਹਜੇ। ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੀ ਮਦਦ ਕੀਤੀ ਜਾਵੇ ਗਰੀਬਣੀ ਦੀ। ਇੱਕ ਚਾਹ ਲਾਉਣ ਵਾਲੀ ਮੈਂ ਰੇਹੜੀ ਆ, ਪਤਾ ਨਹੀਂ ਮੈਂ ਆਪਦਾ ਟਾਈਮ ਪਾਸ ਕਿੱਦਾਂ ਕਰਦੀ ਹਾਂ। ਛੋਟਾ ਜਿਹਾ ਉਹਦਾ ਬੇਟਾ ਆ, ਆਪਦੇ ਬੱਚੇ ਦੇ ਵਿੱਚ ਆ ਜੇ ਬਸ, ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ। ਮੇਰੇ ਦਿਲ ਨੂੰ ਉਦਣ ਸਕੂਨ ਮਿਲੂਗਾ ਜਦੋਂ ਆਪਦੇ ਬੱਚੇ ਦੇ ਵਿੱਚ ਆ ਜੂਗੀ। ਉਹ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਣੀ ਹੈ ਮੇਰੀ ਬੇਟੀ ਵਿਚਾਰੀ। ਰੋ ਰੋ ਕੇ ਉਹਨੇ ਮੈਨੂੰ ਉਹੀ ਲਾਸਟ ਰਿਕਾਰਡਿੰਗ ਕੀਤੀ ਆ, ਮੁੜ ਕੇ ਉਹਦੇ ਨਾਲ ਮੇਰੀ ਇੱਕ ਹਫ਼ਤਾ ਹੋ ਗਿਆ ਗੱਲ ਨਹੀਂ ਹੋਈ। ਮੇਰੀ ਬੇਟੀ ਪਤਾ ਨਹੀਂ ਕਿੱਦਾਂ ਦੇ ਹਾਲਾਤਾਂ ਦੇ ਵਿੱਚ ਹੋਣੀ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਮੇਰੀ ਹੈਲਪ ਕੀਤੀ ਜਾਵੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਇਹੀ ਆ ਬਸ, ਮੇਰੀ ਬੇਟੀ ਘਰੇ ਆ ਜੇ। ਉਹਦਾ ਛੋਟਾ ਜਿਹਾ ਬੇਟਾ, ਬਸ ਬੇਟੇ ਦਾ ਹੀ ਤਰਸ ਕਰ ਲਓ, ਇੱਕ ਮਾਂ ਦਾ ਤਰਸ ਕਰ ਲਓ ਜਿਹੜੀ ਅੱਜ ਰੋ ਰੋ ਕੇ ਦੁਹਾਈਆਂ ਦਿੰਦੀ ਆ, ਮੇਰੀ ਹੈਲਪ ਕੀਤੀ ਜਾਵੇ।
ਘਰ 'ਚ ਕੌਣ ਕੌਣ ਹੈ?
ਘਰ 'ਚ ਬਸ ਇੱਕ ਬੇਟਾ ਅਤੇ ਇੱਕ ਮੈਂ ਆ ਬਸ, ਇੱਕ ਉਹਦਾ ਬੇਟਾ ਆ, ਹੋਰ ਘਰ ਦੇ ਵਿੱਚ ਕੋਈ ਨਹੀਂ। ਮੈਂ ਹੀ ਕੰਮ ਕਰਨ ਵਾਲੀ ਆ, ਰੇਹੜੀ ਲਾ ਕੇ ਟਾਈਮ ਪਾਸ ਕਰਦੀ ਆ, ਉਹਦਾ ਬੇਟਾ ਪਾਲਦੀ ਆ।
6 ਮਹੀਨੇ ਤੋਂ ਉਹਨੇ ਮੈਨੂੰ ਕੋਈ ਪੈਸਾ ਨਹੀਂ ਸਰ ਜੀ ਪਾਇਆ, ਇੱਕ ਵੀ ਰੁਪਈਆ ਨਹੀਂ ਮੇਰੇ ਅਕਾਊਂਟ ਦੇ ਵਿੱਚ ਹੈਗਾ। ਮੈਂ ਆਪ ਹੀ ਟਾਈਮ ਪਾਸ ਕਰਦੀ ਹਾਂ, ਉਹਦਾ ਕਰਜ਼ਾ ਵੀ ਲਾਉਂਦੀ ਹਾਂ। ਕੁੜੀ ਨਾਲ ਇੰਨੀ ਕੁੱਟ ਮਾਰ ਹੋਈ ਆ, ਉਹਦੇ ਇੰਨੇ ਮਾੜੇ ਹਾਲਾਤ ਕੀਤੇ ਹੋਏ ਕੁੜੀ ਦੇ। ਪਰ ਸਿਮਰਨ ਕੌਰ ਨੇ ਮੈਨੂੰ ਕਿਹਾ ਸੀਗਾ, ਕਹਿੰਦੀ ਤੇਰੀ ਕੁੜੀ ਮੈਂ ਵਧੀਆ ਪੰਜਾਬੀ ਫੈਮਿਲੀ ਚ ਲਾਊਂਗੀ। ਇਹਨੇ ਮੇਰੇ ਨਾਲ ਸਰ ਜੀ ਬਹੁਤ ਵੱਡਾ ਧੱਕਾ ਕੀਤਾ ਆ। ਇਹਨੇ ਮੇਰੇ ਨਾਲ ਨਹੀਂ ਧੋਖਾ ਕੀਤਾ, ਮੇਰੇ ਭਰਾ ਨਾਲ ਵੀ ਧੋਖਾ ਕੀਤਾ ਹੈ। ਏਅਰਪੋਰਟ 'ਤੇ ਗਾਇਬ ਹੋ ਗਈ ਆ ਕਿ ਇਹ ਪਤਾ ਨਹੀਂ ਕਿੱਥੇ ਚਲ ਗਈ ਆ। ਜੇ ਸੱਚੀ ਸੀ ਤਾਂ ਮੈਨੂੰ ਆ ਕੇ ਕਹਿੰਦੀ ਵੀ ਦੀਦੀ ਆਪਾਂ ਤੇਰੀ ਕੁੜੀ ਬੁਲਾਉਂਦੇ ਹਾਂ, ਪਰ ਇਹਨੇ ਮੇਰੇ ਨਾਲ ਇਨਸਾਫ ਬਹੁਤ ਜ਼ਿਆਦਾ ਧੱਕਾ ਕੀਤਾ। ਪਤਾ ਨਹੀਂ ਮੇਰੇ ਨਾਲ ਕਿਹੜੀ ਦੁਸ਼ਮਣੀ ਕੱਢੀ ਆ ਇਹਨੇ। ਮੈਨੂੰ ਨਹੀਂ ਕੁਛ ਵੀ ਇਹਦਾ ਸਿਮਰਨ ਕੌਰ ਦਾ ਪਤਾ ਲੱਗਿਆ ਹਜੇ ਤੱਕ ਵੀ। ਮੇਰੀ ਹੱਥ ਬੰਨ੍ਹ ਕੇ ਵੀਰਾਂ ਨੂੰ ਇਹੀ ਬੇਨਤੀ ਆ ਵੀ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਹੋਵੇ, ਮੇਰੀ ਬੇਟੀ ਇੰਡੀਆ ਬੁਲਾਈ ਜਾਵੇ। ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਆ।
ਕੀ ਗੱਲ ਕਹੀ ਗਈ ਸੀ, ਕਿੰਨੇ ਪੈਸੇ ਮਿਲਿਆ ਕਰਨਗੇ, ਕਿਸ ਤਰ੍ਹਾਂ ਨਾਲ ਪੈਸੇ ਮਿਲਣਗੇ ਉੱਥੇ?
ਸਰ ਜੀ, ਮੈਨੂੰ ਤਾਂ ਇਹਨਾਂ ਨੇ ਇਹ ਗੱਲ ਕਹੀ ਸੀਗੀ ਵੀ 21,000 ਰੁਪਈਆ ਸੈਲਰੀ ਆ, ਪੰਜਾਬੀ ਫੈਮਿਲੀ ਦੇ ਵਿੱਚ ਸਿਮਰਨ ਕੌਰ ਕਹਿੰਦੀ ਮੈਂ ਤੇਰੀ ਬੇਟੀ ਨੂੰ ਭੇਜੂੰਗੀ। ਕੋਈ ਇੱਦਾਂ ਦੀ ਤਕਲੀਫ ਵਾਲੀ ਗੱਲ ਨਹੀਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਪਰ ਸਿਮਰਨਜੀਤ ਨੇ ਮੇਰੇ ਨਾਲ ਇੰਨਾ ਧੋਖਾ ਕੀਤਾ, ਜਾ ਕੇ ਮੇਰੀ ਕੁੜੀ ਅਰਬੀਆਂ ਦੇ ਵਿੱਚ ਫਸਾਤੀ ਆ। ਨਾ ਇਹਨੇ ਮੈਨੂੰ ਕੋਈ ਗੱਲ ਕੀਤੀ ਹੈ। ਜੇ ਮੈਂ ਫੋਨ ਕਰਦੀ ਹਾਂ, ਮੈਨੂੰ ਭੱਜ ਕੇ ਪੈਂਦੀ, ਕਹਿੰਦੀ ਮੈਨੂੰ ਨਹੀਂ ਪਤਾ, ਜੋ ਤੁਸੀਂ ਮਰਜ਼ੀ ਕਰ ਲਓ। ਸਰ ਜੀ, ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਕੋਈ ਵੀ ਆਪਣੀ ਬੇਟੀ ਨੂੰ ਬਾਹਰ ਅਰਬ ਕੰਟਰੀਆਂ ਦੇ ਵਿੱਚ ਨਾ ਕੋਈ ਵੀ ਭੇਜੋ, ਠੀਕ ਆ। ਜਿਹੜੇ ਇੱਦਾਂ ਭੇਜਦੇ ਆ, ਉਹਨਾਂ 'ਤੇ ਸਖਤ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਠੀਕ ਆ। ਜਿਹੜੇ ਪੈਸੇ ਲੈ ਕੇ ਬੇਟੀਆਂ ਦੇ ਖਾਂਦੇ ਆ ਉੱਧਰ, ਇੱਥੋਂ ਝਾਂਸੇ ਨਾਲ ਬੇਟੀਆਂ ਨੂੰ ਲੈ ਜਾਂਦੇ ਆ, ਉੱਧਰ ਜਾ ਕੇ ਵੇਚਦੇ ਆ, ਠੀਕ ਆ। ਬਾਕੀ ਤਾਂ ਮੈਂ ਬਾਹਲੀ ਗੱਲ ਤਾਂ ਕਹਿੰਦੀ, ਮੈਂ ਸਿਮਰਨ ਕੌਰ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਟਾਈਮ ਪਤਾ ਕੀ ਬੋਲਦੀ ਆ? ਕਹਿੰਦੀ ਮੈਂ ਡੋਂਕੀ ਲਾ ਕੇ ਆਸਟ੍ਰੇਲੀਆ ਚੱਲ ਗਈ ਹਾਂ, ਤੁਸੀਂ ਮੇਰਾ ਕੁਛ ਨਹੀਂ ਵਿਗਾੜ ਸਕਦੇ। ਸਰ, ਮੈਂ ਪ੍ਰਸ਼ਾਸਨ ਦੇ ਮੂਹਰੇ ਇਹੀ ਬੇਨਤੀ ਕਰਦੀ ਹਾਂ ਵੀ ਇਹ 'ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹ ਇੱਧਰ ਇੰਡੀਆ ਬੁਲਾਈ ਜਾਵੇ, ਕਿੱਥੇ ਵੀ ਹੋਵੇ ਇਹ।
ਬੇਟੀ ਦਾ ਪੂਰਾ ਨਾਮ ਕੀ ਹੈ ਤੇ ਕਿੰਨੀ ਉਮਰ ਹੈ?
ਬੇਟੀ ਦਾ ਨਾਮ ਹੈਗਾ ਹੈ ਗੀਤਾ ਸਰ ਜੀ, 26 ਸਾਲ ਉਹਦੀ ਬੇਟੀ ਦੀ ਉਮਰ ਆ।
ਉਹਨੇ ਤੁਹਾਨੂੰ ਉੱਧਰੋਂ ਕੁਛ ਭੇਜਿਆ ਸੀਗਾ ਜਦੋਂ?
ਨਹੀਂ ਸਰ ਜੀ, ਮੈਨੂੰ ਕੁਛ ਨਹੀਂ ਭੇਜਿਆ। ਮੇਰੇ ਅਕਾਊਂਟ ਚੈੱਕ ਕੀਤੇ ਜਾਣ, ਮੈਨੂੰ 1 ਰੁਪਈਆ ਵੀ ਨਹੀਂ ਭੇਜਿਆ। ਜਦੋਂ ਬੇਟੀ ਤਾਂ ਤਨਖਾਹ ਮੰਗਦੀ ਸੀਗੀ, ਉਦੋਂ ਬੇਟੀ ਦੀ ਕੁੱਟਮਾਰ ਕਰਦੇ ਸੀਗੇ, ਬੇਟੀ ਨੂੰ ਟਾਈਮ 'ਤੇ ਰੋਟੀ ਨਹੀਂ ਦਿੰਦੇ ਸੀਗੇ। ਬੇਟੀ ਦਾ ਬਹੁਤ ਮੰਦਾ ਹਾਲ ਆ। ਉਹਦੇ ਪੈਰਾਂ ਦੇ ਵਿੱਚ ਵੀ ਛਾਲੇ, ਉਹਦੇ ਹੱਥਾਂ ਦੇ ਵਿੱਚ ਵੀ ਛਾਲੇ, ਬੇਟੀ ਨੂੰ ਬੁਖਾਰ ਵੀ ਬਹੁਤ ਚੜ੍ਹਿਆ। ਜਦੋਂ ਉਹਨੇ ਮੈਨੂੰ ਰਿਕਾਰਡਿੰਗ ਕਰਕੇ ਭੇਜੀ, ਕਹਿੰਦੀ ਮੰਮੀ ਅੱਜ ਮੈਨੂੰ ਬਚਾ ਲਾ। ਬਸ ਲਾਸਟ ਗੱਲ ਹੀ ਮੇਰੀ ਉੱਦਣ ਦੀ ਹੋਈ ਆ, ਮੁੜ ਕੇ ਮੇਰੀ ਬੇਟੀ ਨਾਲ ਮੇਰੀ ਗੱਲ ਨਹੀਂ ਹੋਈ। ਇੱਕ ਹਫ਼ਤਾ ਹੋ ਗਿਆ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਣੀ ਆ, ਪਤਾ ਨਹੀਂ ਕਿਹੜੇ ਹਾਲਾਤਾਂ 'ਚ ਨਹੀਂ ਹੈਗੀ ਮੇਰੀ ਬੇਟੀ। ਮੇਰੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਬੇਨਤੀ ਹੈ, ਮੈਂ ਬਾਰ ਬਾਰ ਇਹੀ ਗੱਲ ਕਰਦੀ ਹਾਂ ਵੀ ਮੇਰੀ ਬੇਟੀ ਨੂੰ ਬਚਾਇਆ ਜਾਵੇ, ਮੇਰੀ ਹੈਲਪ ਕੀਤੀ ਜਾਵੇ। ਉਹਦਾ ਛੋਟਾ ਜਿਹਾ ਬੇਟਾ ਆ ਵਿਚਾਰੀ ਦਾ। ਮੈਂ ਤਾਂ ਭੇਜੀ ਸੀਗੀ ਵੀ ਚੱਲ ਆਪਦੇ ਬੇਟੇ ਦੀ ਕੁਛ ਸੋਚ ਲੂਗੀ, ਇੱਥੇ ਰੇਹੜੀ ਚਾਹ ਦੀ ਲਵਾਉਂਦੀ ਸੀਗੀ, ਪਰ ਮੈਨੂੰ ਨਹੀਂ ਸੀ ਪਤਾ ਮੈਂ ਇੰਨੀ ਪਰੇਸ਼ਾਨ ਹੋ ਜਾਣਾ ਆ। ਮੈਂ ਤਾਂ ਆਪ ਸਰ ਮਰੀਜ਼ ਆ, ਮੇਰੇ ਤੋਂ ਤਾਂ ਕੋਈ ਕੰਮ ਵੀ ਨਹੀਂ ਹੁੰਦਾ। ਮੈਨੂੰ ਪਤਾ ਮੈਂ ਆਪਦੀ ਸਿਸਟਰ ਦੇ ਘਰੇ ਬਹਿ ਕੇ ਰੋਟੀ ਖਾਂਦੀ ਆ।
ਅੱਜ ਮੈਨੂੰ 20 ਦਿਨ ਹੋ ਗਏ ਆਪਦੀ ਸਿਸਟਰ ਦੇ ਘਰ ਇੱਥੇ ਬੈਠੀ ਨੂੰ। ਮੈਂ ਆਪਦੇ ਘਰੇ ਵੀ ਨਹੀਂ ਜਾ ਕੇ ਰਹੀ, ਮੇਰੇ ਕੋਲ ਤਾਂ ਘਰ ਵੀ ਹੈ ਨਹੀਂ, ਮੇਰੇ ਕੋਲ ਕਿਰਾਇਆ ਵੀ ਨਹੀਂ ਦਿੱਤਾ ਜਾਂਦਾ। ਠੀਕ ਆ, ਮੇਰੇ ਕਮਰੇ ਨੂੰ ਜਿੰਦਾ ਲਾਤਾ ਉਹਨਾਂ ਨੇ। ਮੈਂ ਤਾਂ ਇੰਨੀ ਔਖੀ ਆ, ਪਰੇਸ਼ਾਨ ਆ, ਮੇਰੇ ਤਾਂ ਕੋਲੇ ਕੋਈ ਸਾਧਨ ਵੀ ਹੈ ਨਹੀਂ ਗਾ ਜਿੱਥੇ ਮੈਂ ਜਾ ਕੇ ਬਹਿ ਜੂੰਗੀ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਵੀਰਾਂ ਨੂੰ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਮੇਰੀ ਬੇਟੀ ਇੰਡੀਆ ਬੁਲਾਈ ਜਾਵੇ। ਮੇਰਾ ਉਹੀ ਸਹਾਰਾ ਆ, ਮੈਨੂੰ ਉਹੀ ਸਾਂਭਣ ਵਾਲੀ ਆ, ਆਪਦੇ ਬੇਟੇ ਨੂੰ ਸਾਂਭਣ ਵਾਲੀ ਆ। ਮੇਰਾ ਹੋਰ ਕੋਈ ਸਹਾਰਾ ਨਹੀਂ, ਮੇਰੀ ਬੇਟੀ ਤੋਂ ਬਿਨਾਂ ਮੈਨੂੰ ਕੋਈ ਨਹੀਂ ਪੁੱਛਦਾ।
ਹਾਂਜੀ।
ਸੀਚੇਵਾਲ ਸੰਤਾਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਮੇਰੀ ਬੇਨਤੀ ਆ, ਮੇਰੀ ਬੇਟੀ ਨੂੰ ਕਢਾਇਆ ਜਾਵੇ। ਮੈਂ ਵਾਰ-ਵਾਰ ਹੱਥ ਬੰਨ੍ਹਦੀ ਹਾਂ ਸੀਚੇਵਾਲ ਸੰਤਾਂ ਦੀ ਵੀ ਮੇਰੀ ਹੈਲਪ ਕੀਤੀ ਜਾਵੇ ਗਰੀਬਣੀ ਦੀ, ਮੇਰੀ ਬੇਟੀ ਮੰਗਾਈ ਜਾਵੇ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਆ।
ਮੇਰਾ ਨਾਮ ਹਰਜੀਤ ਕੌਰ ਹੈ ਵੀਰੇ।
ਕੀ ਗੱਲ ਹੋਈ ਇਹਨਾਂ ਨਾਲ ਵੀ?
ਇਹ ਮੇਰੇ ਮਾਮੀ ਲੱਗਦੇ, ਰਿਸ਼ਤੇਦਾਰਾਂ ਸੀ ਤੇ ਇਹਨਾਂ ਦਾ ਬੜਾ ਮੰਦਾ ਹਾਲ ਹੈ। ਇਹ ਕਿਰਾਏ ਤੇ ਰਹਿ ਰਹੇ ਆ, ਨਾ ਤਾਂ ਇਹਨਾਂ ਦਾ ਆਪਦਾ ਘਰ ਆ, ਨਾ ਬੇਟੀ ਦਾ ਆਪਦਾ ਘਰ ਆ, ਤੇ ਚਾਹ ਦੀ ਰੇਹੜੀ ਲਾਉਂਦੇ ਆ ਵੀਰੇ।
ਕੀ ਗੱਲ ਹੋਈ ਇਹਨਾਂ ਨਾਲ?
ਇਹਨਾਂ ਨਾਲ ਬਹੁਤ ਮਾੜੀ ਗੱਲ ਹੋਈ ਆ ਵੀ ਕੁੜੀ Oman ਚ ਗਈ ਸੀ, ਉੱਧਰ ਜਾ ਕੇ ਫਸ ਗਈ।
ਕੀ ਨਾਮ ਸੀ ਕੁੜੀ ਦੀ, ਕਿੰਨੀ ਕੁ ਉਮਰ ਸੀ?
ਤੇ ਕੁੜੀ ਦੀ ਉਮਰ ਸੀਗੀ 26 ਸਾਲ।
ਨਾਮ ਹੈ?
ਗੀਤਾ ਵੀ ਸੀ ਉਹਦਾ ਨਾਂ ਕੁੜੀ ਦਾ।
ਕੀ ਕਹਿਣਾ ਚਾਹੋਗੇ ਸਰ?
ਅਸੀਂ ਇਹ ਕਹਿਣਾ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਕੁੜੀ ਨੂੰ ਇੱਧਰ ਬੁਲਾਇਆ ਜਾਵੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।